ਇਹਦਾ ਜਿਹੜਾ weight ਆ ਉਹ 35 ਗ੍ਰਾਮ ਤੱਕ ਜਾਂਦਾ, 30 ਤੋਂ 35 ਗ੍ਰਾਮ ਦਾ ਇੱਕ ਮਤਲਬ ਨਿੰਬੂ ਹੁੰਦਾ ਹੈ ਜਿਹਦੇ ਵਿੱਚ ਜੇ 35 ਗ੍ਰਾਮ ਦਾ ਨਿੰਬੂ ਆ ਤਾਂ 30 ਗ੍ਰਾਮ ਜੂਸ ਨਿਕਲਦਾ।
ਜੀ। ਠੀਕ ਹੈ ਜੀ।
ਇਸ ਲਈ ਇਹਨੂੰ ਨਿੰਬੂ ਨੂੰ ਪਸੰਦ ਜ਼ਿਆਦਾ ਕੀਤਾ। ਜੇ ਆਪਾਂ ਕਹੀਏ ਵੀ ਕੰਮ ਤਾਂ ਕਰਨਾ ਹੀ ਪੈਣਾ ਜੀ। ਜੇ ਕੋਈ ਬੰਦਾ ਜੌਬ ਕਰਦਾ ਤਾਂ 8 ਜਾਂ 10 ਘੰਟੇ ਜੌਬ ਤੇ ਦਿੰਦਾ।
ਹਾਂਜੀ ਹਾਂਜੀ
ਜੇ ਤੁਸੀਂ ਇਹਦੇ ਵਿੱਚ ਆਪਣੇ ਖੇਤ ਦੇ ਵਿੱਚ 8 ਤੋਂ 10 ਘੰਟੇ ਕੰਮ ਕਰ ਲਓਗੇ ਤਾਂ ਤੁਸੀਂ, ਕਿਉਂਕਿ ਗਧੇ ਔਰ ਘੋੜੇ 'ਚ ਫਰਕ ਤਾਂ ਹੈਗਾ ਹੀ ਹੈ।
ਹਾਂਜੀ ਜੀ
ਹੁਣ ਜੇ ਗਧੇ ਨੂੰ ਆਪਾਂ ਜਿੰਨਾ ਮਰਜ਼ੀ ਖਿਲਾ ਲਈਏ, ਉਹਨੇ ਘੋੜਾ ਤਾਂ ਬਣਨਾ ਨਹੀਂ, ਨਾ ਉਹ ਰੇਸ।
ਹਾਂਜੀ, ਸਹੀ ਗੱਲ ਹੈ। ਕਿਸਾਨ ਭਰਾਵੋ, ਖੇਤਾਂ ਦੇ ਪੁੱਤ, ਪਰ ਅੱਜ ਆਪਾਂ ਗੱਲ ਝੋਨੇ ਕਣਕ ਦੀ ਨਹੀਂ ਕਰਾਂਗੇ। ਅੱਜ ਆਪਾਂ ਇੱਕ ਅਜਿਹੀ ਫਸਲ ਦੀ ਗੱਲ ਕਰਾਂਗੇ, ਬਾਗਬਾਨੀ ਫਸਲ ਦੀ, ਨਿੰਬੂ ਦੀ ਬਾਗਬਾਨੀ ਦੀ ਫਸਲ। ਇੱਕ ਯੰਗ ਨੌਜਵਾਨ ਕਿਸਾਨ ਭਰਾ, ਲੁਧਿਆਣੇ ਨੇੜੇ ਸਮਰਾਲੇ ਦੇ ਨੇੜੇ ਉਹਦਾ ਪਿੰਡ ਹੈ। ਸਾਰੀ ਡਿਟੇਲ ਤੁਹਾਨੂੰ ਇਸ ਵੀਡੀਓ 'ਚ ਮਿਲੇਗੀ। ਨਿੰਬੂ ਦੀ ਖੇਤੀ ਉਹ ਕਿਵੇਂ ਕਰ ਰਿਹਾ, ਕਿੰਨੇ ਕੁ ਪੈਸੇ ਕਮਾ ਰਿਹਾ। ਇੱਕ ਵਧੀਆ ਤੁਹਾਡੇ ਲਈ ਇਹ ਮੋਟੀਵੇਸ਼ਨਲ ਹੌਸਲੇ ਵਾਲੀ ਵੀਡੀਓ ਹੋਊਗੀ ਵੀ ਆਪਾਂ ਰਵਾਇਤੀ ਫਸਲਾਂ ਨੂੰ ਛੱਡ ਕੇ ਉਧਰਲੇ ਪਾਸੇ ਜਾਂਦੇ ਆ, ਕਿਉਂਕਿ ਇਹਦੇ ਕੰਮ ਦੇ ਵਿੱਚ ਬੰਦੇ ਫੇਲ ਬੜੇ ਹੋਏ ਆ, ਪਰ ਉਹ ਸਕਸੈਸ ਹੋਇਆ, ਸਫਲ ਹੋਇਆ। ਤਾਂ ਕੀ ਉਹਦੇ ਕਾਰਨ ਰਹੇ ਆ ਤੇ ਕਿੰਨਾ ਕੁ ਇਹਦੇ ਵਿੱਚ ਔਕੜਾਂ ਆਉਂਦੀਆਂ, ਸਾਰੀਆਂ ਗੱਲਾਂ ਤੁਹਾਨੂੰ ਇਹਦੇ ਵੀਡੀਓ 'ਚ ਦੇਖਣ ਨੂੰ ਮਿਲਣਗੀਆਂ। ਸਾਰੀ ਵੀਡੀਓ ਦੇਖ ਲਿਓ ਤੇ ਜੇ ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਲਿਓ। ਧੰਨਵਾਦ। ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ, ਫਸਲਾਂ ਦੀ ਜਾਣਕਾਰੀ ਤੋਂ। ਕਾਫੀ ਜ਼ਿਆਦਾ ਫਸਲਾਂ ਦੀ ਖੇਤੀ ਕਰਕੇ ਚੰਗੀ ਆਮਦਨ ਹੋ ਸਕਦੀ ਹੈ, ਪਰ ਮਾਰਕੀਟ ਦੇ ਵਿੱਚੋਂ ਡਰ ਲੱਗਦਾ ਕਿਸਾਨ ਨੂੰ ਵੀ ਫਸਲ ਲਾਈ ਹੈ, ਖਰਚਾ ਕੀਤਾ ਤੇ ਕਿਤੇ ਪੈਸਾ ਵਾਪਸ ਹੋਵੇਗਾ, ਚੰਗਾ ਰੇਟ ਮਿਲੇਗਾ ਜਾਂ ਨਹੀਂ, ਜਾਂ ਲੇਬਰ ਦੀ ਦਿੱਕਤ ਹੈ। ਪਰ ਇੱਕ ਤੁਹਾਡੇ ਨਾਲ ਮੈਂ ਇੱਕ ਜਾਣਕਾਰੀ ਸਾਂਝੀ ਕਰ ਰਿਹਾ, ਵੀਡੀਓ ਤੁਸੀਂ ਲਗਭਗ ਸਾਰੀ ਦੇਖਿਓ, ਕਿਉਂਕਿ ਇਹਦੇ ਵਿੱਚ ਤੁਹਾਨੂੰ ਇੱਕ ਚੰਗੀ ਆਮਦਨ ਦਾ ਸੋਰਸ ਦਿਖ ਸਕਦਾ, ਇੱਕ ਵੈਲ ਸੈਟਲਡ ਐਗਜ਼ਾਮਪਲ ਵੀ ਤੁਹਾਡੇ ਸਾਹਮਣੇ ਹੋਵੇਗੀ। ਕਿਉਂਕਿ ਇੱਕ ਨਿੰਬੂ ਦਾ ਬਾਗ ਟ੍ਰਾਇਲ ਦੇ ਤੌਰ ਤੇ 1 ਏਕੜ 'ਚ ਹੀ ਲੱਗਿਆ ਸੀ, ਉਹਦੀ ਵਧੀਆ ਇਨਕਮ ਹੋਈ ਹੈ। ਉਹਨਾਂ ਨੇ ਇਸ ਨੂੰ ਆਰਗੈਨਿਕ 'ਚ ਵੀ ਕਨਵਰਟ ਕੀਤਾ, ਪ੍ਰੋਡਕਸ਼ਨ ਵਧੀਆ, ਘਟੀ ਨਹੀਂ ਹੈਗੀ। ਪਰ ਕੀ ਇਹਦੇ ਵਿੱਚ ਮੁਸ਼ਕਲਾਂ ਆਈਆਂ, ਜਾਂ ਜਿਹੜੇ ਕਿਸਾਨ ਭਰਾ ਕਰ ਰਹੇ ਆ ਜਾਂ ਕਰਨਾ ਚਾਹੁੰਦੇ ਆ, ਤਾਂ ਉਹਨਾਂ ਲਈ ਇਹ ਜਿਹੜੀ ਵੀਡੀਓ ਆ ਕਾਫੀ ਜ਼ਿਆਦਾ ਹੈਲਪਫੁਲ ਹੋਏਗੀ, ਕਾਫੀ ਜਾਣਕਾਰੀ ਭਰਪੂਰ ਹੋਵੇਗੀ। ਆਪਣੇ ਨਾਲ ਵੀਰ Bikramjit Singh, ਜਿਹੜੇ ਕਿ ਪਿੰਡ ਗਹਿਲੇਵਾਲ ਸਮਰਾਲਾ ਦੇ ਕੋਲ ਇਹਨਾਂ ਦਾ ਪਿੰਡ ਪੈਂਦਾ, ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਨ ਲਈ ਉਹਨਾਂ ਦੇ ਫਾਰਮ ਦੇ ਵਿੱਚ ਆਏ ਹੋਏ ਆ ਤੇ ਉਹਨਾਂ ਤੋਂ ਜਾਣਦੇ ਆ ਵੀ ਇਸ ਦੇ ਵਿੱਚ ਕਿੰਨੀ ਕੁ ਲੇਬਰ ਕਾਸਟ, ਹੋਰ ਖਰਚ ਆਉਂਦੇ ਆ, ਜਾਂ ਕਿੰਨੀ ਕੁ ਆਮਦਨ ਹੁੰਦੀ ਆ ਤੇ ਕਦੋਂ ਇਹਨੂੰ ਜਿਹੜੀ ਹੈਗੀ ਆ ਤੜਾਈ ਵਗੈਰਾ ਇਹਦੀ ਹੁੰਦੀ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਇਹ ਤੁਸੀਂ ਜਿਹੜੀ ਨਿੰਬੂ ਦਾ ਪਲਾਂਟੇਸ਼ਨ ਕੀਤਾ ਹੋਇਆ ਆਪਣੇ ਖੇਤ ਦੇ ਵਿੱਚ 1 ਏਕੜ ਦੇ ਵਿੱਚ, ਇਹ ਕਦੋਂ ਤੋਂ ਕੀਤਾ ਹੋਇਆ ਜੀ?
ਵੀਰ ਜੀ, ਇਹਨੂੰ 3 ਸਾਲ 3 ਮਹੀਨੇ ਹੋ ਗਏ ਮੇਰੇ ਕਰੇ ਹੋਏ ਨੂੰ।
ਠੀਕ ਹੈ ਜੀ।
2016 ਦੇ ਵਿੱਚ ਕਰਿਆ ਸੀਗਾ ਮੈਂ ਤੇ ਮੈਂ ਦਸੰਬਰ 'ਚ ਕੀਤਾ ਸੀਗਾ ਜੀ,
ਠੀਕ ਹੈ ਜੀ। ਕਿਹੜੇ ਮੰਥ ਦੇ ਵਿੱਚ ਟਰਾਂਸਪਲਾਂਟਿੰਗ ਹੋਈ ਸੀ? ਦਸੰਬਰ ਦੇ ਵਿੱਚ 2017 16 ਦੇ ਵਿੱਚ।
2016 'ਚ।
ਤੇ ਇਹਦੇ ਵਿੱਚ 1 ਏਕੜ ਦੇ ਵਿੱਚ ਕਿੰਨੇ ਪਲਾਂਟ ਲੱਗੇ ਹੋਏ ਆ?
ਮੇਰੇ 500 ਪਲਾਂਟ ਲੱਗਿਆ ਹੋਇਆ ਜੀ।
ਠੀਕ ਹੈ ਜੀ। ਇਹ ਸਿੰਗਲ ਵੈਰਾਈਟੀ ਹੈ ਜਾਂ ਮਲਟੀ ਵੈਰਾਈਟੀ ਹੈ ਜੀ?
ਨਹੀਂ, ਸਿੰਗਲ ਵੈਰਾਈਟੀ ਹੈ ਜੀ।
ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੀ ਪ੍ਰੋਡਕਸ਼ਨ ਆ ਉਹ ਕਦੋਂ ਆਉਣੀ ਸਟਾਰਟ ਹੁੰਦੀ ਹੈ ਲਾਉਣ ਤੋਂ ਬਾਅਦ ਜੀ?
ਇਹ ਵੀਰ ਜੀ 1 ਸਾਲ ਤੋਂ ਬਾਅਦ ਪ੍ਰੋਡਕਸ਼ਨ ਆਉਣੀ ਸਟਾਰਟ ਹੋ ਜਾਂਦੀ ਹੈ ਇਹ 'ਚ ਇੱਕ ਸਾਲ ਬਾਅਦ।
1 ਸਾਲ ਬਾਅਦ। ਠੀਕ ਹੈ ਜੀ।
ਤੇ ਹਾਂ, ਉਸ ਸਮੇਂ ਪ੍ਰੋਡਕਸ਼ਨ ਥੋੜ੍ਹੀ ਹੁੰਦੀ ਹੈ, ਪਰ ਐਂ ਆ ਵੀ ਇਨਕਮ ਆਉਣੀ ਸਟਾਰਟ ਹੋ ਜਾਂਦੀ ਹੈ।
ਉਦੋਂ ਪਰ ਪਲਾਂਟ ਬਹੁਤ ਛੋਟਾ ਹੁੰਦਾ ਹੋਊ। ਠੀਕ ਹੈ ਜੀ। ਸੁਣਨ ਦੇ ਵਿੱਚ ਇਹ ਆਉਂਦਾ ਜਾਂ ਕਿਸਾਨ ਭਰਾ ਜਿਹੜੇ ਹੋਰ ਇਦਾਂ ਦੀ ਖੇਤੀ ਕਰਦੇ ਆ, ਤਜਰਬਿਆਂ ਤੋਂ ਪਤਾ ਲੱਗਦਾ ਕਿ ਜਿਹੜਾ ਜੇ ਸਾਰਾ ਫਲ ਪੱਕ ਜਾਵੇ ਤਾਂ ਨਿੰਬੂ ਦਾ ਬੂਟਾ ਸਾਰਾ ਪਕਾ ਨਹੀਂ ਸਕਦਾ, ਭਾਰ ਨਹੀਂ ਝੱਲ ਸਕਦਾ। ਤਾਂ ਜਿਹੜਾ ਸ਼ੁਰੂਆਤ ਦੇ ਵਿੱਚ ਬੂਟਾ ਵੀਕ ਹੁੰਦਾ ਤਾਂ ਫਿਰ ਉਹਨੂੰ ਕਿਸ ਤਰ੍ਹਾਂ ਮੈਨੇਜ ਕੀਤਾ ਜਾਂਦਾ ਜੀ?
ਜਦੋਂ ਸਟਾਰਟਿੰਗ ਦੇ ਵਿੱਚ ਜਦੋਂ ਆਪਾਂ ਬੂਟਾ ਟਰਾਂਸਪਲਾਂਟ ਕਰਦੇ ਹਾਂ ਤਾਂ ਉਦੋਂ ਇਹ ਤੋਂ ਫਰੂਟ ਨਹੀਂ ਲੈਂਦੇ ਆਪਾਂ, ਕਿਉਂਕਿ ਇਹਦੇ 'ਚ ਮੋਸਟਲੀ ਜਦੋਂ ਵੀ ਆਪਾਂ ਬੂਟਾ ਪਰਚੇਜ ਕਰਦੇ ਹਾਂ ਉਹ 'ਤੇ ਫਲਾਵਰਿੰਗ ਹੁੰਦੀ ਹੈ, ਉਹ ਆਪਾਂ ਨੂੰ ਝਾੜਨੀ ਪੈਂਦੀ ਹੈ।
ਠੀਕ ਹੈ ਜੀ।
ਜਦੋਂ ਥੋੜ੍ਹਾ ਜਿਹਾ ਬੂਟਾ ਗਰੋਥ ਆ ਜਾਂਦਾ, ਮੰਨ ਕੇ ਚਲੋ ਇੱਕ ਸਾਲ ਬਾਅਦ ਇਹ ਗਰੋਥ 'ਚ ਆ ਜਾਂਦਾ, ਉਦੋਂ ਆਪਾਂ ਫਲਾਵਰਿੰਗ ਲੈ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਮੰਨ ਕੇ ਚਲੋ ਉਦੋਂ ਵੀ ਉਨੀ ਨਹੀਂ ਲੈਣੀ ਹੈਗੀ, ਉਹਦੇ ਵਿੱਚੋਂ ਵੀ ਆਪਾਂ ਘਟਾਉਣੀ ਪਏਗੀ, ਕਿਉਂਕਿ ਜੇ ਪੂਰੀ ਲੈ ਲਈ ਤਾਂ ਬੂਟਾ ਟੁੱਟ ਜਾਏਗਾ, ਟੁੱਟ ਜਾਏਗਾ।
ਬੂਟਾ ਟੁੱਟ ਜਾਏਗਾ ਜੀ। ਠੀਕ ਹੈ ਜੀ।
ਤੇ ਹੁਣ ਜਿਵੇਂ ਮੇਰਾ ਇਸ ਟਾਈਮ ਇਹ 3 ਸਾਲ ਦਾ ਬੂਟਾ ਹੋ ਗਿਆ, ਹੁਣ ਵੀ ਮੈਨੂੰ ਇਹਦੇ 'ਤੇ ਜਿਹੜੀ ਫਰੂਟਿੰਗ ਆ ਉਹਦਾ ਧਿਆਨ ਰੱਖਣਾ ਪੈਂਦਾ ਵੀ ਜੇ ਜ਼ਿਆਦਾ ਫਰੂਟ ਆ ਗਿਆ ਤਾਂ ਮੈਨੂੰ ਉਹਨੂੰ ਅਰਲੀ ਤੋੜਨਾ ਪਏਗਾ ਪਹਿਲਾਂ ਅੱਧੇ ਫਰੂਟ, ਹਾਂ, ਜਾਂ ਫਰੂਟ ਨੂੰ ਝਾੜਨਾ ਪਏਗਾ।
ਠੀਕ ਹੈ ਜੀ। ਠੀਕ ਹੈ, ਜਾਂ ਫਰੂਟ ਨੂੰ ਝਾੜਨਾ ਪਏਗਾ। ਠੀਕ ਹੈ ਜੀ। ਲਗਭਗ ਇਹ 3.25 ਸਾਲ ਦੀ ਫਸਲ ਹੋ ਚੁੱਕੀ ਹੈ ਤੇ 6 ਫੁੱਟ ਪਲੱਸ ਇਹਦੀ ਹਾਈਟ ਜਾ ਚੁੱਕੀ ਹੈ। ਤੇ ਇਹ ਡੈਂਸਿਟੀ ਕਿੰਨੀ ਬਾਈ ਕਿੰਨੇ ਤੇ ਲੱਗਿਆ ਹੋਇਆ ਜੀ?
ਇਹ 8 ਬਾਏ 10 ਤੇ ਲੱਗਿਆ ਹੈ ਜੀ, 8 ਬਾਏ 8 ਤੇ ਬੂਟਾ ਲੱਗਿਆ ਹੈ ਤੇ ਗੱਭੇ 10 ਫੁੱਟ ਦੀ ਡਿਸਟੈਂਸ ਛੱਡੀ ਹੋਈ ਹੈ।
ਹਾਂ, ਲਾਈਨ ਟੂ ਲਾਈਨ 10 ਫੁੱਟ ਆ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਇਹਦੀ ਜਿਹੜੀ ਪ੍ਰੋਡਕਸ਼ਨ ਆ ਉਹ ਕਿਹੜੇ ਮਹੀਨੇ, 12 ਮਹੀਨਿਆਂ ਦੇ ਵਿੱਚੋਂ ਇਹਨੂੰ ਕਦੋਂ ਜਿਹੜੀ ਪ੍ਰੋਡਕਸ਼ਨ ਬੰਦ ਹੁੰਦੀ ਹੈ ਤੇ ਕਦੋਂ ਇਹਦੀ ਪ੍ਰੋਡਕਸ਼ਨ ਆ ਜਿਹੜੀ ਚਾਲੂ ਰਹਿੰਦੀ ਹੈ ਜੀ?
ਇਹਦਾ ਜਿਹੜਾ ਪ੍ਰੋਡਕਸ਼ਨ, ਇਹਦੀ ਫਲਾਵਰਿੰਗ ਆ ਉਹ ਫਰਵਰੀ ਐਂਡ ਤੋਂ ਚਾਲੂ ਹੋ ਜਾਂਦੀ ਹੈ ਜੇ ਵੈਦਰ ਸਾਥ ਦੇ ਦੇਵੇ।
ਠੀਕ ਹੈ।
ਮੰਨ ਲਓ ਕੋਈ ਵੈਦਰ, ਫਰਵਰੀ ਵਾਲਾ ਵੈਦਰ ਤਾਂ ਕੋਈ ਜ਼ਿਆਦਾ ਵਧੀਆ ਨਹੀਂ ਰਹਿੰਦਾ ਹੈਗਾ, ਉਹਦੇ ਨਾਲ ਜਿਵੇਂ ਇਸ ਵਾਰ ਵੀ ਲਾ ਕੇ ਚੱਲੋ ਵੀ ਤੁਸੀਂ ਹੁਣ ਗੜੇਮਾਰੀ ਹੋ ਗਈ, ਉਹਦੇ ਨਾਲ ਕਾਫੀ ਜ਼ਿਆਦਾ ਲਾਸ ਹੋ ਜਾਂਦਾ।
ਹਾਂਜੀ। ਹਾਂਜੀ।
ਪਰ ਜੇ ਮਾਰਚ ਦੇ ਵਿੱਚ ਵੀ ਫਲਾਵਰਿੰਗ ਸਹੀ ਰਹਿ ਜਾਵੇ ਤਾਂ ਇਹ ਜੂਨ ਤੋਂ ਤੜਾਈ ਚਾਲੂ ਹੋ ਜੂਗੀ ਦੁਬਾਰਾ।
ਹਾਂਜੀ। ਠੀਕ ਹੈ ਜੀ।
ਜੂਨ ਤੋਂ ਲੈ ਕੇ ਇਹ ਫਰਵਰੀ ਤੱਕ ਤੜਾਈ ਚੱਲ ਪੈਂਦੀ ਹੈ
ਠੀਕ ਹੈ ਜੀ। ਮਤਲਬ ਕਿ 7 ਮਹੀਨੇ ਇਹ ਲਗਭਗ ਤੁਹਾਨੂੰ ਲਗਾਤਾਰ ਫਰੂਟ ਦਿੰਦਾ ਜੀ।
ਹਾਂਜੀ, 7 ਮਹੀਨੇ ਲਗਾਤਾਰ ਫਲਾਵਰਿੰਗ ਤੇ ਫਰੂਟ ਬਣ ਜਾਂਦਾ ਇਹਦਾ। ਇਹਨੂੰ ਵੈਸੇ ਵੀ ਸਾਰਾ ਸਾਲ ਫਰੂਟ ਆਈ, ਫਲਾਵਰਿੰਗ ਆਈ ਜਾਂਦੀ ਹੈ ਤੇ ਫਰੂਟ ਬਣੀ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਇਹਨਾਂ ਦੀ ਕੋਈ ਕਟਿੰਗ ਵਗੈਰਾ ਵੀ ਸਪੈਸ਼ਲ ਹੁੰਦੀ ਹੈ ਜਿਹਦੇ ਕਰਕੇ ਪਲਾਂਟ ਦੇ ਵਿੱਚ ਬ੍ਰਾਂਚਸ ਜ਼ਿਆਦਾ ਆਉਣ, ਜ਼ਿਆਦਾ ਫਲਾਵਰ ਆਵੇ ਤੇ ਫਰੂਟ ਕੁਆਲਿਟੀ ਵਧੀਆ ਹੋਵੇ?
ਹਾਂਜੀ, ਇਹਦੇ ਵਿੱਚ ਕਟਿੰਗ ਤਾਂ ਟਾਈਮ ਟੂ ਟਾਈਮ ਕਰਨੀ ਪੈਂਦੀ ਹੈ। ਕੁਛ ਵਾਟਰ ਸ਼ੂਟ ਆ ਜਾਂਦੀਆਂ ਨੇ, ਉਹ ਦੇਖ ਕੇ ਆਪਾਂ ਨੂੰ ਕੱਟਣੀਆਂ ਪੈਂਦੀਆਂ ਨੇ।
ਹਾਂਜੀ।
ਤੇ ਵੈਸੇ ਵੀ ਇਹਦੇ ਵਿੱਚ ਕੁਛ ਟਾਹਣੀਆਂ ਜਦੋਂ ਆਪਣੀ ਲੇਬਰ ਤੋੜਦੀ ਟੁੱਟ ਜਾਂਦੀਆਂ ਨੇ, ਉਹ ਵੀ ਦੇਖ ਕੇ ਕੱਟਣੀਆਂ ਪੈਂਦੀਆਂ ਨੇ ਵਿੱਚੋਂ ਵੀ ਕਿਹੜੀ ਟਾਹਣੀ ਖਰਾਬ ਹੋ ਗਈ, ਹੁਣ ਕੱਢ ਦਿਓ ਵਿੱਚੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ 3 ਤੋਂ 4 ਸਾਲ ਬਾਅਦ ਜਦੋਂ ਥੋੜ੍ਹਾ ਜਿਹਾ ਹੋਰ ਫਸ ਜੂਗਾ ਜਾਂ ਟਾਈਟ ਹੋ ਜੂਗਾ ਇਹ ਬਾਗ, ਤਾਂ ਇਹਦੀ ਥੋੜ੍ਹੀ ਥੋੜ੍ਹੀ ਕਟਿੰਗ ਕਰਨੀ ਪਏਗੀ।
ਹਾਂਜੀ।
ਉੱਪਰ ਨੂੰ ਆਪਾਂ ਹਾਈਟ ਦੇ ਸਕਦੇ ਇਹਨੂੰ ਤੇ ਆਲੇ ਦੁਆਲੇ ਦੀ ਹਾਈਟ ਆਪਾਂ ਕੰਟਰੋਲ ਰੱਖਾਂਗੇ ਤਾਂ ਕਿ ਹਾਂ, ਸਾਈਡਾਂ ਘਟਾਉਣੀਆਂ ਪੈਣਗੀਆਂ।
ਸਾਈਡਾਂ ਇਹਦੀਆਂ ਘਟਾਉਣੀਆਂ ਪੈਂਦੀਆਂ ਜੀ। ਠੀਕ ਹੈ, ਏਅਰ ਸਰਕੂਲੇਸ਼ਨ ਵਧਾਉਣ ਵਾਸਤੇ।
ਬਿਲਕੁਲ ਬਿਲਕੁਲ, ਏਅਰ ਸਰਕੂਲੇਸ਼ਨ ਤਾਂ ਬਹੁਤ ਜ਼ਰੂਰੀ ਹੈ ਨਾ।
ਠੀਕ ਹੈ ਜੀ। ਤੇ ਜਿਹੜੀ ਨਾਰਮਲੀ ਲੇਬਰ ਦੇ ਨਾਲ ਹੀ ਇਹਦੀ ਤੁੜਾਈ ਕੀਤੀ ਜਾਂਦੀ ਹੈ ਜੀ, ਤੇ ਉਹਦੇ ਵਿੱਚ ਤੁਹਾਨੂੰ ਕੋਈ ਦਿੱਕਤ ਆਉਂਦੀ ਹੋਵੇ ਜਾਂ ਇਹਦੀ ਬੂਟਿਆਂ ਦੇ ਵਿੱਚ ਕੋਈ ਹੋਰ ਮੈਥਡ ਜਿਹਦੇ ਨਾਲ ਵੀ ਆ ਤੜਾਈ ਜਾਂ ਪ੍ਰੋਡਕਸ਼ਨ ਆਪਾਂ ਸਿੱਧੀ ਟੂ the customer ਪਹੁੰਚਾ ਸਕੀਏ ਜੀ?
ਹਾਂਜੀ ਹਾਂਜੀ ਹਾਂਜੀ, ਕੀਤਾ ਜਾ ਸਕਦਾ ਇਹਦੇ ਵਿੱਚ। ਵੈਸੇ ਤੜਾਈ ਦੇ ਲੇਬਰ ਦੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਲੇਬਰ ਤਾਂ ਈਜ਼ੀਲੀ ਅਵੇਲੇਬਲ ਹੋ ਜਾਂਦੀ ਹੈ, ਕਿਉਂਕਿ ਇਹਨੂੰ ਕੰਡਾ ਨਹੀਂ ਹੈਗਾ ਜਿਹੜੀ ਮੇਰੀ ਵੈਰਾਈਟੀ ਹੈ।
ਹਾਂ, ਇਹੀ ਮੈਂ ਪੁੱਛ ਰਿਹਾ ਸੀ ਕਿਉਂਕਿ ਜਿਹੜੀਆਂ ਕੰਡੇ ਵਾਲੀਆਂ ਵੈਰਾਈਟੀਆਂ ਲੇਬਰ ਉਹਦੇ ਇਹ ਕੰਮ ਕਰਨ ਲਈ ਤਿਆਰ ਨਹੀਂ ਹੁੰਦੀ ਹੈਗੀ।
ਹਾਂਜੀ, ਪਰ ਜੋ ਮੈਂ ਵੈਰਾਈਟੀ ਲਾਈ ਹੋਈ ਹੈ ਇਹ ਕੁੰਭ ਕਾਠ ਇਹਦਾ ਨਾਂ ਹੈ, ਇਹਨੂੰ ਕੰਡਾ ਨਹੀਂ ਹੈਗਾ।
ਠੀਕ ਹੈ ਜੀ। ਕਿੱਥੋਂ ਦੀ ਵੈਰਾਈਟੀ ਹੈ ਜੀ ਇਹ?
ਇਹ ਉੱਤਰਾਖੰਡ ਤੋਂ ਮੈਂ ਲੈ ਕੇ ਆਇਆ ਸੀ ਪਲਾਂਟ।
ਉੱਤਰਾਖੰਡ ਵੈਰਾਈਟੀ ਤੋਂ। ਠੀਕ ਹੈ ਜੀ। ਤੇ ਨਿੰਬੂ ਦੇ ਵਿੱਚ ਜਿਵੇਂ ਬਾਕੀ ਹੋਰ ਤਰ੍ਹਾਂ ਦੀ ਜਿਹੜੀ ਹਾਰਟੀਕਲਚਰ ਆ ਜਿਨ੍ਹਾਂ ਦੇ ਵਿੱਚ ਫਰੂਟ ਆਉਂਦਾ, ਉਹਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਦਿੱਕਤਾਂ ਰਹਿੰਦੀਆਂ, ਜਿਹਦੇ ਕਰਕੇ ਫਾਰਮਰ ਨੂੰ ਕਾਫੀ ਪ੍ਰੋਡਕਟ ਯੂਜ਼ ਕਰਨੇ ਪੈਂਦੇ ਆ। ਨਿੰਬੂ ਦੇ ਵਿੱਚ ਕੀ ਪ੍ਰੋਬਲਮਾਂ ਰਹਿੰਦੀਆਂ, ਗਲਣਾ ਜਾਂ ਹੋਰ ਕੋਈ ਇਸ ਤਰ੍ਹਾਂ ਦੀ ਸਮੱਸਿਆ ਜੀ?
ਨਿੰਬੂ ਦੇ ਵਿੱਚ ਗਲਣ ਦੀ ਸਮੱਸਿਆ ਨਹੀਂ ਆਉਂਦੀ, ਕਿਉਂਕਿ ਸੈਟਰਿਕ ਦਾ ਇਹ ਪਲਾਂਟ ਨੇ, ਇਹਨਾਂ ਦੇ ਵਿੱਚ ਕੋਈ ਸੁੰਡੀ ਦੀ ਵੀ ਬੜੀ ਸ਼ਿਕਾਇਤ ਨਹੀਂ ਆਉਂਦੀ।
ਠੀਕ ਹੈ ਜੀ।
ਜੇ ਮੰਨ ਕੇ ਚਲੋ ਸੁੰਡੀ ਜਾਂ ਕੋਈ ਤੇਲੀ ਦੀ ਸ਼ਿਕਾਇਤ ਆਉਂਦੀ ਹੈ ਤਾਂ ਉੱਥੇ ਤੁਸੀਂ ਨਿੰਮ ਦੀ ਸਪਰੇਅ ਕਰ ਦਿੰਦੇ ਹੋ ਇਹਦੇ 'ਤੇ, ਮਤਲਬ ਉਹ ਨਾਰਮਲੀ ਬਣ ਜਾਂਦਾ।
ਠੀਕ ਹੈ ਜੀ। ਉਹਦੇ ਨਾਲ ਹੀ ਕੰਟਰੋਲ ਹੋ ਜਾਂਦਾ ਜੀ।
ਹਾਂ, ਉਹਦੇ ਨਾਲ ਕੰਟਰੋਲ ਹੋ ਜਾਂਦਾ ਹੈ।
ਠੀਕ ਹੈ ਜੀ।
ਤੇ ਬਾਕੀ ਤਾਂ ਇਹਨੂੰ ਜੇ ਆਪਾਂ ਡਾਇਰੈਕਟ ਮਾਰਕੀਟਿੰਗ ਕਰੀਏ, ਜਿਵੇਂ ਮੈਂ ਮੰਨ ਲਓ ਮੰਡੀ ਦੇ ਵਿੱਚ ਵੇਚਦਾ, ਜੇ ਵੀ ਆਪਾਂ ਆਪ ਮਾਰਕੀਟਿੰਗ ਕਰੀਏ ਵੀ ਆਪਣੀ ਲੇਬਰ ਹਾਇਰ ਕਰਕੇ ਆਪਣੇ ਲੈਵਲ 'ਤੇ ਵੇਚ ਦਈਏ, ਤਾਂ ਇਹਦਾ ਜਿਹੜਾ ਗਣਿਤ ਤਾਂ ਹੋਰ ਹੋਏਗਾ ਉਹ।
ਠੀਕ ਹੈ ਜੀ। ਦੇਖਿਆ ਜਾਵੇ ਕਿ ਬਾਕੀ ਫਸਲਾਂ ਹੈਗੀਆਂ ਉਹ ਇੱਕ ਵਾਰੀ 'ਚ ਹੀ ਕੱਟੀਆਂ ਜਾਂਦੀਆਂ, ਟਰਾਲੀ 'ਚ ਪੈ ਜਾਂਦੀਆਂ, ਮੰਡੀ 'ਚ MSP ਮਿਲ ਜਾਂਦਾ ਫਾਰਮਰ ਨੂੰ, ਫਾਰਮਰ ਵੀ ਖੁਸ਼ ਆ ਵੀ ਹੁਣ ਅਗਲੀ ਫਸਲ ਲਾਵਾਂਗੇ ਤੇ ਫਿਰ ਕਟਾਈ ਦਾ ਮਹੀਨਾ ਆਵੇਗਾ, ਫਿਰ ਆਪਾਂ ਨੂੰ ਪ੍ਰਬੰਧ ਕਰਨਾ ਪਵੇਗਾ। ਇਹ 7 ਮਹੀਨੇ ਲਗਾਤਾਰ ਤੁਹਾਡੀ ਪ੍ਰੋਡਕਸ਼ਨ ਹੋਈ ਜਾਂਦੀ ਹੈ ਜੀ, ਤਾਂ ਐਵਰੇਜ ਪ੍ਰੋਡਕਸ਼ਨ ਇੱਕ ਏਕੜ ਦੀ ਕਿੰਨੀ ਕੁ ਆ ਜਾਂਦੀ ਹੈ ਜੀ?
ਮੇਰੀ ਇਸ ਵਾਰ ਦੀ ਐਵਰੇਜ ਪ੍ਰੋਡਕਸ਼ਨ 50 ਕਿਲੋ ਪਰ ਪਲਾਂਟ ਦੀ ਪ੍ਰੋਡਕਸ਼ਨ ਰਹੀ ਹੈ ਮੇਰੀ।
ਠੀਕ ਹੈ ਜੀ।
314 ਕੁਇੰਟਲ ਮੇਰੀ ਪ੍ਰੋਡਕਸ਼ਨ ਹੋਈ ਹੈ ਟੋਟਲ ਜਿਹੜੀ ਹੋਈ ਹੈ 500 ਬੂਟੇ ਤੋਂ।
ਕਿੰਨੇ ਟਾਈਮ ਤੋਂ ਲੈ ਕੇ ਆਪਾਂ ਮਤਲਬ ਕਹੀਏ ਵੀ ਕਿੰਨੇ ਟਾਈਮ ਦੇ ਵਿੱਚ ਹੋਈ ਹੈ ਜੀ?
ਇਹ ਜੁਲਾਈ ਤੋਂ ਲੈ ਕੇ 19 ਤੋਂ ਲੈ ਕੇ 20 ਫਰਵਰੀ ਤੱਕ 2020 ਤੱਕ ਹੋਈ ਹੈ।
ਠੀਕ ਹੈ ਜੀ। ਜੁਲਾਈ 19 ਤੋਂ ਲੈ ਕੇ ਤੇ 2020 ਫਰਵਰੀ ਤੱਕ ਹੋਈ ਆ।
ਹਾਂ ਬਿਲਕੁਲ।
ਠੀਕ ਹੈ ਜੀ। ਤੇ ਜਿਹੜਾ ਮਾਰਕੀਟ ਦੇ ਵਿੱਚ ਇਹਦਾ ਹਾਈਐਸਟ ਰੇਟ ਕਦੋਂ ਮਿਲਦਾ ਜੀ, ਤੇ ਜਿਹੜਾ ਬਲਕ ਦੇ ਵਿੱਚ ਰੇਟ, ਜਦੋਂ ਬਲਕ ਦੇ ਵਿੱਚ ਇਹ ਕ੍ਰੌਪ ਆਉਂਦੀ ਆ ਤਾਂ ਉਹਦਾ ਰੇਟ ਡਾਊਨ ਕਿੰਨਾ ਕੁ ਜਾਂਦਾ?
ਜੂਨ ਦੇ ਵਿੱਚ ਇਹਦਾ ਰੇਟ ਕਾਫੀ ਜ਼ਿਆਦਾ ਹਾਈ ਹੁੰਦਾ, ਕਿਉਂਕਿ ਉਦੋਂ ਪੀਕ 'ਤੇ ਹੁੰਦੀ ਹੈ ਗਰਮੀ, ਉਦੋਂ ਇਹਦਾ ਕਾਫੀ ਰੇਟ ਆ।
ਠੀਕ ਹੈ ਜੀ।
ਕਿਸਾਨ ਦੇ ਪੱਲੇ ਉਦੋਂ 60-70 ਰੁਪਏ ਵੀ ਪੈ ਜਾਂਦੇ ਨੇ। ਮੈਂ ਖੁਦ ਵੇਚਿਆ 60 ਰੁਪਏ 70 ਰੁਪਏ ਤੱਕ ਮੈਂ ਵੇਚਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਕੀ ਆ, ਫਿਰ ਬਰਸਾਤਾਂ ਚਾਲੂ ਹੋ ਜਾਂਦੀਆਂ ਨੇ, ਉਦੋਂ ਇਹਦੀ ਥੋੜ੍ਹਾ ਰੇਟ ਘੱਟ ਜਾਂਦਾ, 15 ਰੁਪਏ ਤੱਕ ਵੀ ਆ ਜਾਂਦਾ, 15 ਰੁਪਏ ਵੀ ਮੈਂ ਵੇਚਿਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮੰਡੀ ਦਾ ਰੇਟ, ਹੋਲਸੇਲ ਰੇਟ ਕਹਿ ਰਿਹਾ ਮੈਂ, ਹੋਲਸੇਲ।
ਮੰਡੀ ਦਾ ਰੇਟ? ਹਾਂਜੀ। ਠੀਕ ਹੈ ਜੀ।
ਕਿਸਾਨ ਜੇ ਆਪਾਂ ਕਸਟਮਰ ਦੀ ਗੱਲ ਕਰੀਏ, ਕਸਟਮਰ ਨੂੰ ਤਾਂ ਤੁਸੀਂ ਅੱਜ ਵੀ ਜਾ ਕੇ ਪਤਾ ਕਰ ਲਓ 100 ਰੁਪਏ ਹੀ ਮਿਲ ਰਿਹਾ।
ਠੀਕ ਹੈ ਜੀ। ਹਾਂ, ਕਸਟਮਰ ਨੂੰ ਤਾਂ 80 ਪਲੱਸ ਹੀ ਮਿਲਦਾ ਜੀ, 150 ਤੱਕ ਵੀ ਮਿਲਦਾ ਰਹਿੰਦਾ ਜੀ ਇਹ, ਜਦੋਂ ਬਹੁਤ ਜ਼ਿਆਦਾ ਸ਼ਾਰਟੇਜ ਹੋ ਜਾਂਦੀ ਹੈ।
ਅਸੀਂ
ਬਾਕੀ ਫਸਲਾਂ ਦੇਖੀਏ ਤਾਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੁੰਦੀਆਂ, ਖੀਰਾ, ਸ਼ਿਮਲਾ ਮਿਰਚ ਜਾਂ ਹੋਰ ਫਸਲਾਂ ਦੇਖੀਏ, ਕਈ ਵਾਰ ਫਸਲਾਂ ਦਾ ਰੇਟ ਨਹੀਂ ਮਿਲਦਾ ਤੇ ਫਾਰਮਰ ਵੀ ਡਿਸਟਰਬ ਹੋ ਜਾਂਦੇ ਆ। ਇਹਦੇ ਵਿੱਚ ਤੁਹਾਨੂੰ ਕਿੰਨਾ ਕੁ ਸੁਖਾਲਾ ਲੱਗਦਾ ਮੰਡੀਕਰਨ ਕਰਨਾ?
ਇਹਦੇ ਵਿੱਚ ਮੰਡੀਕਰਨ ਕਰਨਾ ਆਮ ਫਸਲਾਂ ਦੇ ਮੁਕਾਬਲੇ ਕਾਫੀ ਸੁਖਾਲਾ ਹੈ, ਪਰ ਜੇ ਆਪਾਂ ਕਹੀਏ ਵੀ ਕੰਮ ਤਾਂ ਕਰਨਾ ਹੀ ਪੈਣਾ ਜੀ।
ਠੀਕ ਹੈ ਜੀ।
ਜੇ ਕੋਈ ਬੰਦਾ ਜੋਬ ਕਰਦਾ ਤਾਂ 8 ਜਾਂ 10 ਘੰਟੇ ਜੋਬ 'ਤੇ ਦਿੰਦਾ।
ਹਾਂਜੀ ਹਾਂਜੀ
ਜੇ ਤੁਸੀਂ ਇਹਦੇ ਵਿੱਚ ਆਪਣੇ ਖੇਤ ਦੇ ਵਿੱਚ 8 ਤੋਂ 10 ਘੰਟੇ ਕੰਮ ਕਰ ਲਓਗੇ ਤਾਂ ਤੁਸੀਂ ਇੱਕ ਤਾਂ ਤੁਹਾਨੂੰ ਲੇਬਰ ਦੀ ਦਿੱਕਤ ਘੱਟ ਜਾਏਗੀ, ਤੁਸੀਂ ਖੁਦ ਖੇਤ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ ਵੀ ਤੁਹਾਡੇ ਜੋ ਫਸਲ ਬੀਜੀ ਹੈ ਵੀ ਉਹਨੂੰ, ਹਾਂ, ਉਸ ਤੁਸੀਂ ਕਿਸੇ ਤੇ ਡਿਪੈਂਡੈਂਸੀ ਖਤਮ ਕਰ ਦੋਗੇ, ਕਿਉਂਕਿ ਜ਼ਰੂਰੀ ਆ ਵੀ ਜੇ ਤੁਸੀਂ ਜੋਬ ਦੀ ਤਰ੍ਹਾਂ ਨੂੰ 8 ਘੰਟੇ ਜਾਓ ਖੇਤ ਦੇ ਵਿੱਚ ਆਪਣੇ।
ਹਾਂਜੀ ਹਾਂਜੀ। ਪਲੱਸ ਮਾਈਨਸ ਪੁਆਇੰਟ ਤੁਸੀਂ ਨੋਟ ਕਰਦੇ ਰਹੋਗੇ। ਠੀਕ ਹੈ। ਠੀਕ ਹੈ ਜੀ। ਤੇ ਮਾਰਕੀਟ ਦੇ ਵਿੱਚ ਕਿਉਂਕਿ ਦੇਖਿਆ ਜਾਂਦਾ ਕਿ ਜਿਹੜੀ ਫਸਲ ਆਪਾਂ ਵੱਡੀ ਕੁਆਂਟੀਟੀ ਦੇ ਵਿੱਚ ਪੈਦਾ ਕਰ ਲੈਂਦੇ ਆ, ਉਹ ਇੱਕ ਦਿਨ 'ਚ ਨਹੀਂ ਵਿਕਦੀ ਹੈਗੀ। ਤੁਹਾਨੂੰ ਸਮੱਸਿਆ ਆਉਂਦੀ ਹੈ, ਤੁਸੀਂ ਵਾਪਸ ਲੈ ਕੇ ਆਉਣੇ ਹੋ ਮੰਡੀ ਦੇ ਵਿੱਚ ਜਾਂ ਉੱਥੇ ਰੱਖ ਕੇ ਆਉਣੇ, ਬੰਦਾ ਬਹਾ ਕੇ ਆਉਣੇ ਹੋ?
ਨਹੀਂ ਜੀ, ਜਿਵੇਂ ਮੰਨ ਕੇ ਚੱਲੋ ਬੜੀਆਂ ਮੰਡੀਆਂ, ਜਿਵੇਂ ਮੈਨੂੰ ਖੰਨਾ ਮੰਡੀ ਵੀ ਨੇੜੇ ਲੱਗਦੀ ਆ, ਸਮਰਾਲਾ ਮੰਡੀ ਹੈਗੀ ਆ, ਨਾਲ ਮਾਛੀਵਾੜਾ ਸਾਹਿਬ ਮੰਡੀ ਆ, ਰੋਪੜ ਮੰਡੀ ਆ ਤੇ ਲੁਧਿਆਣਾ ਮੰਡੀ ਆ।
ਤੁਹਾਨੂੰ ਮੰਡੀ ਕਿਹੜੀ ਲੱਗਦੀ ਹੈ ਜੀ? ਹਾਂਜੀ।
ਮੇਰੇ ਸੈਂਟਰ 'ਚ ਹੈ ਮੇਰਾ ਸਾਰਾ ਸਮਰਾਲਾ ਏਰੀਆ ਸੈਂਟਰ 'ਚ ਪੈ ਜਾਂਦਾ।
ਠੀਕ ਹੈ। ਠੀਕ ਹੈ ਜੀ।
ਮੈਂ ਜ਼ਿਆਦਾਤਰ ਲੁਧਿਆਣਾ ਮੰਡੀ 'ਚ ਵੇਚਦਾ ਉੱਥੇ।
ਬਹੁਤ ਵੱਡੀ ਮੰਡੀ ਹੈ ਜੀ।
ਹਾਂਜੀ, ਉੱਥੇ ਇੱਕ ਦਿਨ ਦੇ ਵਿੱਚ ਜਿਹੜੀ ਡਿਮਾਂਡ ਆ ਉਹ ਨਿੰਬੂ ਦੀ 2 ਟਨ ਦੀ ਆ ਜੇ ਹਰ ਰੋਜ਼ ਦੀ ਲਾਗਤ ਆ 20 ਕੁਇੰਟਲ ਦੀ।
ਠੀਕ ਹੈ ਜੀ। 20 ਕੁਆਂਟਲ ਨਿੰਬੂ ਉੱਥੇ ਲਾਗਤ ਹੋ ਜਾਂਦੀ ਹੈ ਜੀ। ਠੀਕ ਹੈ।
ਤੇ ਜੋ ਪੰਜਾਬ 'ਚੋਂ ਜਾਂਦਾ ਏ, ਮੰਨ ਕੇ ਚਲੋ ਜਾਂਦਾ ਏ, ਤਾਂ ਉਹ ਮੈਕਸੀਮਮ ਕੁਆਂਟਲ ਜਾਂ 2 ਕੁਆਂਟਲ ਦੀ ਐਵਰੇਜ ਹੈ ਜੋ ਜਾ ਰਿਹਾ ਇਸ ਸਮੇਂ।
ਉਹ ਇਸ ਸਮੇਂ ਜਿਹੜੀ ਤੁਸੀਂ ਮਿਡ ਆਫ ਮਾਰਚ ਹੋ ਚੁੱਕਿਆ 2020 ਦਾ, ਤੇ ਇਹਦੇ ਵਿੱਚ ਵੀਰ ਜੀ ਇਹਦੇ ਮੁਤਾਬਕ ਗੱਲ ਕਰ ਰਹੇ ਆ। ਜਿਹੜੀ ਤੁਹਾਨੂੰ ਕੀ ਲੱਗਦਾ ਜਿਹੜਾ ਤੁਹਾਡਾ ਮੈਂ ਇੱਥੇ ਦੇਖ ਰਿਹਾ ਜਿਹੜੇ ਬਾਗ ਦੇ ਵਿੱਚ ਨਿੰਬੂ ਦੀ ਜਿਹੜੀ ਸਾਈਜ਼ ਆ ਉਹ ਮੀਡੀਅਮ ਆ, ਇਹ ਸਾਈਜ਼ ਤੇ ਵੀ ਕੋਈ ਰੇਟ ਡਿਪੈਂਡ ਕਰਦਾ ਜੀ?
ਹਾਂਜੀ ਵੀਰ ਜੀ, ਸਾਈਜ਼ ਤੇ ਰੇਟ ਡਿਪੈਂਡ ਕਰਦਾ, ਕਿਉਂਕਿ ਜਿੰਨੀ ਨਿੰਬੂ ਦੀ ਛਿਲਕ ਪਤਲਾ ਹੋਏਗਾ ਉਹਦੇ ਵਿੱਚ ਉਨਾ ਹੀ ਜੂਸ ਜ਼ਿਆਦਾ ਹੋਏਗਾ, ਤੇ ਜਿੰਨਾ ਇਹਦਾ ਸਾਈਜ਼, ਹਾਂ, ਇਹਦੀ ਸੈਲਫ ਲਾਈਫ ਵੀ ਜ਼ਿਆਦਾ ਹੋ ਜਾਂਦੀ ਹੈ।
ਹਾਂਜੀ, ਠੀਕ ਹੈ ਜੀ। ਸੈਲਫ ਲਾਈਫ ਵੀ ਕਹਿੰਦੇ ਜ਼ਿਆਦਾ ਜੀ ਇਹਦੀ। ਹਾਂਜੀ
ਤੇ ਨਾਲ ਨਾਲ ਇਹਦਾ ਜਿਹੜਾ weight ਆ ਉਹ 35 ਗ੍ਰਾਮ ਤੱਕ, 30 ਤੋਂ 35 ਗ੍ਰਾਮ ਦਾ ਇੱਕ ਮਤਲਬ ਨਿੰਬੂ ਹੁੰਦਾ ਹੈ, ਜਿਹਦੇ ਵਿੱਚ ਜੇ 35 ਗ੍ਰਾਮ ਦਾ ਨਿੰਬੂ ਆ ਤਾਂ 30 ਗ੍ਰਾਮ ਜੂਸ ਨਿਕਲਦਾ ਹੈ।
ਜੀ, ਠੀਕ ਹੈ ਜੀ।
ਇਸ ਲਈ ਇਹਨੂੰ ਨਿੰਬੂ ਨੂੰ ਪਸੰਦ ਜ਼ਿਆਦਾ ਕੀਤਾ ਜਾਂਦਾ। ਜਿਹੜਾ ਮੋਟੇ ਛਿਲਕੇ ਵਾਲਾ ਨਿੰਬੂ ਆ,
ਹਾਂ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਲੱਡੂ ਨਿੰਬੂ, ਵੱਡਾ ਨਿੰਬੂ।
ਜਿਹਨੂੰ ਆਪਾਂ ਲੱਡੂ ਨਿੰਬੂ ਕਹਿੰਦੇ ਆ ਜਾਂ ਅਚਾਰ ਵਾਲਾ ਨਿੰਬੂ ਕਹਿੰਦੇ ਆ, ਉਹ ਉਹਨੂੰ ਲੋਕ ਪਸੰਦ ਨਹੀਂ ਕਰਦੇ ਹੈਗੇ ਜ਼ਿਆਦਾ, ਉਹਨੂੰ ਅਚਾਰ ਦੇ ਵਿੱਚ ਵਰਤੇ ਜਾਂਦਾ।
ਹਾਂਜੀ ਹਾਂਜੀ,
ਇਹ ਤਾਂ ਟੋਟਲੀ ਸਕੰਜਵੀ ਦੇ ਸਲਾਦ ਦੇ ਰੂਪ ਚ ਵਰਤੇ ਜਾਂਦਾ।
ਠੀਕ ਹੈ ਜੀ। ਜਿੰਨੇ ਵੀ ਨਵੇਂ ਫਾਰਮਰ ਆ ਰਹੇ ਆ, ਹਰ ਇੱਕ ਜਿਹੜਾ ਕਿਸਾਨ ਆ ਉਹ ਇਹ ਕਹਿੰਦਾ ਵੀ ਜੇ ਮੈਂ ਖੇਤੀ ਆਪਦੀ ਕਣਕ ਝੋਨੇ ਦੀ ਛੱਡਾਂ ਤਾਂ ਕਿਸੇ ਬਾਗਬਾਨੀ ਦੇ ਵਿੱਚ ਜਾਂ ਹਾਰਟੀਕਲਚਰ ਦੇ ਵਿੱਚ ਆਪਣੇ ਆਪ ਨੂੰ ਜਿਹੜਾ ਲੈ ਕੇ ਜਾਵਾਂ, ਤਾਂ ਉਹਦੇ ਵਿੱਚ ਵੈਰਾਈਟੀ ਚੀਜ਼ ਬੜੀ ਮੈਟਰ ਕਰਦੀ ਹੈ, ਕਿਉਂਕਿ ਬਾਕੀ ਫਸਲਾਂ 6-6 ਮਹੀਨਿਆਂ ਦੀਆਂ ਹੁੰਦੀਆਂ, 3-3 ਮਹੀਨਿਆਂ ਦੀਆਂ, ਇਹ ਬਹੁਤ ਲੰਮੇ ਟਾਈਮ ਦੀ ਵੈਰਾਈਟੀ ਹੈ ਜਿਹਨੂੰ ਆਪਾਂ ਇੱਕ ਵਾਰ ਲਾਤਾ ਤੇ ਕਈ ਸਾਲ ਆਪਾਂ ਇਹ ਤੋਂ ਪ੍ਰੋਡਕਸ਼ਨ ਲੈਣੀ ਆ। ਤਾਂ ਇਹਦੇ ਵਿੱਚ ਵੈਰਾਈਟੀ ਮੈਟਰ ਕਰਦੀ ਹੈ, ਇਹ ਤੋਂ ਕਿਵੇਂ ਬਚਿਆ ਜਾ ਸਕਦਾ? ਕਿਉਂਕਿ ਜੇ ਮਾੜੀ ਵੈਰਾਈਟੀ ਆ ਗਈ ਤਾਂ ਤੁਹਾਡਾ ਸਾਰਾ ਸਕੋਪ ਹੀ ਖਤਮ ਕਰ ਦਿੰਦੀ ਹੈ।
ਹਾਂਜੀ, ਇਹਦੇ ਲਈ ਤਾਂ ਤੁਹਾਨੂੰ ਬਹੁਤ ਜ਼ਿਆਦਾ ਵੈਰਾਈਟੀ ਤਾਂ ਸਭ ਤੋਂ ਜ਼ਰੂਰੀ ਤਾਂ ਵੈਰਾਈਟੀ ਹੈ।
ਬਿਲਕੁਲ ਬਿਲਕੁਲ।
ਇਸ ਲਈ ਨਿੰਬੂਆਂ ਦੇ ਵਿੱਚ ਵੀ ਵੈਰਾਈਟੀ ਦਾ ਮੈਟਰ ਬਹੁਤ ਜ਼ਿਆਦਾ ਕਰਦਾ।
ਹਾਂਜੀ,
ਜੇ ਵੈਰਾਈਟੀ ਸਹੀ ਨਹੀਂ ਹੈਗੀ ਤਾਂ ਤੁਹਾਡਾ ਪ੍ਰੋਡਕਸ਼ਨ ਨਹੀਂ ਆਏਗੀ। ਹੁਣ ਮੇਰੇ ਨਜ਼ਦੀਕ ਕਈ ਪਿੰਡ ਹੈਗੇ ਨੇ ਜਿੱਥੇ ਵੈਰਾਈਟੀ ਗਲਤ ਲੱਗੀ ਹੋਈ ਆ ਤੇ ਲੱਗੇ ਹੋਏ ਮੇਰੇ ਬਰਾਬਰ ਦੇ ਨੇ, ਮੇਰੇ 300 ਕੁਆਂਟਲ ਹੋਏ, ਉਹਨਾਂ ਦੇ 30 ਕੁਆਂਟਲ ਹੋਏ ਨੇ।
ਠੀਕ ਹੈ ਜੀ। ਹਾਂਜੀ ਹਾਂਜੀ,
ਉਹਦਾ ਮੇਨ ਕਾਰਨ ਇਹੀ ਰਿਹਾ,
ਠੀਕ ਹੈ, ਠੀਕ ਹੈ ਜੀ। ਬਹੁਤ ਜ਼ਮੀਨ ਅਸਮਾਨ ਦਾ ਹੀ ਫਰਕ ਹੈ ਜੀ।
ਜ਼ਮੀਨ ਅਸਮਾਨ ਦਾ ਹੀ ਫਰਕ ਪੈ ਜਾਂਦਾ ਵੈਰਾਈਟੀ ਨਾਲ।
ਠੀਕ, ਇੱਕ ਤਾਂ ਪ੍ਰੋਡਕਸ਼ਨ ਲਾਸ ਹੋ ਗਿਆ, ਇੱਕ ਕੁਆਲਿਟੀ ਨਹੀਂ ਬਣਦੀ ਹੈਗੀ।
ਹਾਂ, ਉਹ ਕੁਆਲਿਟੀ ਬਣਨੀ ਵੀ ਨਹੀਂ ਹੈਗੀ ਉਹਨਾਂ ਦੀ, ਕਿਉਂਕਿ ਉਹ ਵੈਰਾਈਟੀ ਦੇ ਵਿੱਚ ਉਹ ਗੁਣ ਨਹੀਂ ਹੈਗੇ ਵੀ ਉਹਨਾਂ ਉਹ ਪ੍ਰੋਡਕਸ਼ਨ ਦੇ ਪਾਏਗੀ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਇਸ ਨੂੰ ਜਿਹੜੀ ਇਹਦੀ ਪ੍ਰੋਡਕਸ਼ਨ ਮੇਨਟੇਨ ਕਰਨ ਵਾਸਤੇ, ਕਿਉਂਕਿ ਜਦੋਂ ਆਪਾਂ ਇੱਕ ਹੀ ਪਲਾਂਟ ਤੋਂ ਵਾਰ-ਵਾਰ ਸੀਜ਼ਨਲ ਪ੍ਰੋਡਕਸ਼ਨ ਲੈਣੀ ਆ ਤਾਂ ਕੋਈ ਉਹਦੇ ਵਿੱਚ ਮੋਡੀਫਿਕੇਸ਼ਨ ਕਰਨੀ ਪੈਂਦੀ ਆ ਪਲਾਂਟ ਨੂੰ, ਜਾਂ ਕੋਈ ਸਪੈਸ਼ਲ ਟਰੀਟਮੈਂਟ ਕਰਨਾ ਪੈਂਦਾ ਹੋਵੇ ਕਿ ਇਸ ਵਾਰ ਆਪਣੀ ਜੋ ਕ੍ਰੌਪ ਪ੍ਰੋਡਕਸ਼ਨ ਆਈ ਹੈ ਉਹ ਨੈਕਸਟ ਟਾਈਮ ਥੋੜੀ ਵੱਧ ਕੇ ਆਵੇ, ਵਧੀਆ ਕੁਆਲਿਟੀ ਆਵੇ?
ਹਾਂਜੀ, ਉਹ ਤਾਂ ਕਰਨਾ ਪੈਂਦਾ ਜੀ, ਨਿਊਟ੍ਰੀਸ਼ਨ ਦਾ ਪ੍ਰੋਪਰ ਧਿਆਨ ਰੱਖਣਾ ਪੈਂਦਾ, ਮਲਟੀ ਵਿਟਾਮਿਨਸ ਯੂਜ਼ ਕਰਨੇ ਪੈਂਦੇ ਨੇ।
ਜੀ ਜੀ,
ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜੇ ਤਾਂ ਕੈਮੀਕਲੀ ਕਰਦੇ ਨੇ ਉਹਨਾਂ ਕੋਲ ਤਾਂ ਬਹੁਤ ਅਲਟਰਨੇਟਿਵ ਆ, ਪਰ ਜਿਨ੍ਹਾਂ ਨੇ ਆਰਗੈਨਿਕ ਕਰਨਾ ਉਹਨਾਂ ਲਈ ਵੀ ਹੁਣ ਤਾਂ ਅਲਟਰਨੇਟਿਵ ਬਹੁਤ ਕਾਫੀ ਰੈਕਗਨਾਈਜ਼ਡ ਕੰਪਨੀਆਂ ਦੇ ਪ੍ਰੋਡਕਟ ਮਿਲ ਜਾਂਦੇ ਨੇ ਜਿਹੜੇ ਆਰਗੈਨਿਕ ਨੇ।
ਹਾਂਜੀ ਹਾਂਜੀ। ਆਰਗੈਨਿਕ ਪੈਸਟੀਸਾਈਡ ਵੀ ਵੱਡੀ ਆਪਾਂ ਕਹਿ ਸਕਦੇ ਖੇਤਰ ਉਹਨੇ ਘੇਰ ਲਿਆ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਹੁਣ ਸਾਰੀਆਂ ਕੰਪਨੀਆਂ ਨੇ ਮੂਵ ਇੱਧਰ ਨੂੰ ਹੋ ਗਏ ਨਾ, ਜਿੰਨੀਆਂ ਵੀ ਪੈਸਟੀਸਾਈਡ ਦੀਆਂ ਪਹਿਲਾਂ ਕੰਪਨੀਆਂ ਸੀਗੀਆਂ ਉਹ ਸਾਰੀਆਂ ਮੂਵ ਹੋ ਕੇ ਆਰਗੈਨਿਕ ਵੱਲ ਨੂੰ ਆ ਗਈਆਂ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਚਲੋ ਕੁਛ ਤਾਂ ਭਲਾ ਹੋਊਗਾ ਹੀ ਪੰਜਾਬ ਦਾ, ਲੋਕਾਂ ਨੂੰ ਨਾਰਮਲ ਵਧੀਆ ਤਾਂ ਮਿਲਣ ਲੱਗ ਜੂਗਾ, ਜਿਹੜਾ ਜ਼ਹਿਰਾਂ ਮੁਕਤ ਹੋ ਜੂਗਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੇ ਵਿੱਚ ਕਟਿੰਗ ਵਗੈਰਾ ਵੀ ਸਪੈਸ਼ਲ ਕੋਈ ਟਾਈਮ ਰੱਖਦੀ ਹੈ, ਕਿਹੜੇ ਮਹੀਨੇ ਦੇ ਵਿੱਚ ਕਟਿੰਗ ਹੁੰਦੀ ਹੈ ਇਹਦੀ?
ਹਾਂਜੀ, ਇਹਦੀ ਕਟਿੰਗ ਦਾ ਟਾਈਮ ਫਰਵਰੀ ਹੈ ਜੀ ਅਸਲੀ, ਕਿਉਂਕਿ ਫਰਵਰੀ ਤੋਂ ਬਾਅਦ ਇਹਤੇ ਫਲਾਵਰਿੰਗ ਆ ਜਾਂਦੀ ਆ।
ਫਰਵਰੀ ਦੇ ਵਿੱਚ।
ਫਿਰ ਆਪਾਂ
ਹਾਂ, ਜਦੋਂ ਸਰਦੀ ਤੋਂ ਬਾਹਰ ਆਉਂਦਾ ਮੌਸਮ, ਜ਼ਿਆਦਾ ਮੌਸਮ ਖੁੱਲਣ ਲੱਗਦਾ।
ਹਾਂ, ਜਦੋਂ ਤੁਹਾਡਾ ਨਿੰਬੂ ਦੀ ਪ੍ਰੋਡਕਸ਼ਨ ਖਤਮ ਹੁੰਦੀ ਹੈ, ਉਦੋਂ ਤੜਾਈ ਖਤਮ ਹੋ ਜਾਂਦੀ ਹੈ ਨਿੰਬੂ ਦੀ, ਉਦੋਂ ਇਹ ਪੱਤਾ ਇਹਦਾ ਨਵਾਂ ਆਉਂਦਾ, ਪੁਰਾਣਾ ਪੱਤਾ ਇਹਦਾ ਝੜ ਜਾਂਦਾ।
ਹਾਂਜੀ ਜੀ,
ਉਦੋਂ ਫਿਰ ਆਪਾਂ ਦੇਖ ਕੇ ਕਈ ਟਾਹਣੀਆਂ ਵਾਟਰ ਸ਼ੂਟ ਆ ਜਾਂਦੀਆਂ ਨੇ, ਉਹ ਕੱਟਣੀਆਂ ਪੈਂਦੀਆਂ ਨੇ ਵਿੱਚੋਂ, ਕਿਉਂਕਿ ਬੂਟੇ ਦਾ ਸਾਰੇ ਦੇ ਸਾਰੇ ਹੀ ਉਹ ਖੁਰਾਕ ਉਹ ਜਾਂਦੀ ਖਾ ਜਾਂਦੀਆਂ ਨੇ, ਫਿਰ ਉਹਨੂੰ ਬੂਟੇ ਨੂੰ ਖੁਰਾਕ ਮਤਲਬ ਪ੍ਰੋਡਕਸ਼ਨ ਬਹੁਤ ਘਟਾ ਦਿੰਦਾ।
ਠੀਕ ਹੈ
ਉਹ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਟਾਈਮ ਟੂ ਟਾਈਮ ਵਾਟਰ ਸ਼ੂਟ ਦਾ।
ਜੀ, ਠੀਕ ਹੈ ਜੀ। ਜਦੋਂ ਬਾਗ ਦੀ ਟਰਾਂਸਪਲਾਂਟੇਸ਼ਨ ਹੁੰਦੀ ਆ, ਆਪਾਂ ਹੋਰ ਸਰਕਲ ਤੋਂ ਬਾਹਰ ਆਉਣੇ ਆ, ਤਾਂ ਸ਼ੁਰੂਆਤ ਦੇ ਵਿੱਚ ਬੂਟੇ ਦਾ ਸਾਈਜ਼ ਬਹੁਤ ਛੋਟਾ ਹੁੰਦਾ, ਉਹਨੂੰ ਡਿਵੈਲਪ ਹੋਣ ਵਾਸਤੇ ਲਗਭਗ 6 ਮਹੀਨੇ, 8 ਮਹੀਨੇ, 1 ਸਾਲ ਦਾ ਸਮਾਂ ਚਾਹੀਦਾ। ਉਸ ਸਮੇਂ ਦੇ ਵਿੱਚ ਕਿਹੜੀਆਂ-ਕਿਹੜੀਆਂ ਫਸਲਾਂ ਆਪਾਂ ਲੈ ਸਕਦੇ ਹਾਂ ਇਹਦੇ ਵਿੱਚ?
ਉਸ ਸਮੇਂ ਦੇ ਵਿੱਚ ਵੀਰ ਜੀ, ਜਿਵੇਂ ਹੁਣ ਮੈਂ ਇਸ ਵਾਰ ਟਰਾਂਸਪਲਾਂਟ ਕੀਤੇ ਸੀ, ਉਹਦੇ ਵਿੱਚ ਮੇਰੀ ਕਣਕ ਖੜੀ ਹੈ, 2 ਕਿੱਲੇ ਕਣਕ ਦੇ ਮੈਂ ਨਵੇਂ 2 ਕਿੱਲੇ ਟਰਾਂਸਪਲਾਂਟ ਕੀਤੇ ਨੇ, ਉਹਨਾਂ ਦੇ ਵਿੱਚ ਕਣਕ ਲਗਾਈ ਹੋਈ ਹੈ।
ਜੀ, ਠੀਕ ਹੈ ਜੀ। ਜੀ,
ਕਣਕ ਤੋਂ ਬਾਅਦ ਉਹਦੇ ਵਿੱਚ ਮੈਂ ਕੋਈ ਸਬਜ਼ੀ ਬੀਜੂੰਗਾ, ਮੰਨ ਕੇ ਚਲੋ ਖੀਰਾ ਬੀਜ ਸਕਦੇ ਹਾਂ ਆਪਾਂ, ਜਾਂ ਜਿਵੇਂ ਮੇਰੀ ਪਲਾਨਿੰਗ ਹੈ ਜੀ ਮੈਂ ਪਿਆਜ਼ ਬੀਜੂੰਗਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਕੁਛ ਵੀ ਆਪਾਂ ਬੀਜ ਸਕਦੇ ਹਾਂ ਜਿਹੜੀ ਫਸਲ ਦੀ ਹਾਈਟ ਛੋਟੀ ਰਹਿੰਦੀ ਹੈ।
ਠੀਕ ਹੈ ਜੀ।
ਹਾਈਟ ਵਾਲੀ ਨਹੀਂ ਚਾਹੀਦੀ, ਕਿਉਂਕਿ ਆਪਾਂ ਨੂੰ ਫਿਰ ਥੋੜ੍ਹੇ ਬੂਟੇ ਨੂੰ ਹਵਾ ਲਵਾਉਣੀ ਹੈ ਤਾਂ ਕਿ ਉਹ ਬੂਟਾ ਦਬੇ ਨਾ, ਉਹ ਜ਼ਰੂਰੀ ਹੈ ਜੀ।
ਹਾਂ, ਬੂਟਾ ਦਵੇ ਨਾ ਲੱਗਿਆ ਹੋਇਆ। ਠੀਕ ਹੈ,
ਬੂਟਾ ਦਬ ਗਿਆ ਤਾਂ ਫਿਰ ਆਪਣਾ ਪ੍ਰੋਡਕਸ਼ਨ ਦਾ ਟਾਈਮ ਵੱਧ ਜਾਏਗਾ।
ਠੀਕ ਹੈ ਜੀ। ਤੇ ਵੱਡੇ ਬੂਟਿਆਂ ਦੇ ਵਿੱਚ ਨਹੀਂ ਕੋਈ ਬੱਲਾਂ ਵਾਲੀਆਂ ਸਬਜ਼ੀਆਂ ਲੱਗ ਸਕਦੀਆਂ?
ਲੱਗ ਸਕਦੀਆਂ ਨੇ ਜੀ, ਜੇ ਆਪਾਂ ਇਹ 'ਚ ਹਲਦੀ ਲਾਉਣੀ ਚਾਹੀਏ ਤਾਂ ਇਹ 'ਚ ਹਲਦੀ ਲਾ ਸਕਦੇ ਹਾਂ ਜੀ, ਹਲਦੀ ਲਾ ਸਕਦੇ ਹਾਂ, ਅਦਰਕ ਲਾ ਸਕਦੇ ਹਾਂ ਜੀ, ਅਰਬੀ ਲਾ ਸਕਦੇ ਹਾਂ।
ਠੀਕ ਹੈ ਜੀ।
ਇਹਦੇ ਸਾਈਡਾਂ 'ਤੇ ਜਿਹੜੀ ਜਗ੍ਹਾ ਬਚ ਗਈ ਉਹ 'ਚ ਗੰਨਾ ਬੀਜ ਸਕਦੇ ਹਾਂ।
ਠੀਕ ਹੈ ਜੀ। ਹਾਂਜੀ,
ਕਾਫੀ ਕੁਛ ਕੀਤਾ ਜਾ ਸਕਦਾ ਮਲਟੀ।
ਮਤਲਬ ਤੁਹਾਡੀ ਮਿਹਨਤ ਤੇ ਡਿਪੈਂਡ ਕਰਦਾ ਜੀ।
ਉਹੀ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ 8 ਤੋਂ 10 ਘੰਟੇ ਖੇਤ 'ਚ ਦੇਣੇ ਪੈਣਗੇ ਤਾਂ ਬਹੁਤ ਕੱਢ ਲਓਗੇ ਤੁਸੀਂ।
ਠੀਕ ਹੈ ਜੀ। ਜਿਹੜੇ ਕਿਸਾਨ ਭਰਾ ਵੀਡੀਓ ਦੇਖ ਰਹੇ ਆ, ਚਾਹੇ ਉਹ ਨਿੰਬੂ ਦੀ ਖੇਤੀ ਕਰ ਰਹੇ ਆ ਜਾਂ ਕਰਨਾ ਚਾਹੁੰਦੇ ਆ ਜਾਂ ਤੁਹਾਡੀ ਵੀਡੀਓ ਤੋਂ ਮੋਟੀਵੇਟ ਹੋਏ ਆ, ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਆਪਣੇ ਇਸ ਕੰਮ ਤੋਂ ਹੁਣ ਤੱਕ ਕੀ ਜਿਹੜਾ ਹੈਗਾ ਲੈਸਨ ਲਿਆ ਜੀ?
ਮੈਂ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਖੇਤੀ ਚੇਂਜ ਜਿੰਨੀ ਛੇਤੀ ਕਰ ਲਓਗੇ ਤਾਂ ਵਧੀਆ ਏ, ਕਿਉਂਕਿ ਸਰਕਾਰ ਨੇ ਚੇਂਜ ਕਰਨ ਲੱਗੇ ਟਾਈਮ ਨਹੀਂ ਲਾਉਣਾ, ਮੰਡੀਕਰਨ ਬੋਰਡ ਪਤਾ ਨਹੀਂ ਕਦੋਂ ਖਤਮ ਕਰ ਦੇਣਾ, ਕਿਉਂਕਿ MSP ਜਿਹੜੀ ਤੇ ਆਪਾਂ ਅੱਜ ਕਹੀ ਜਾਂਦੇ ਵੀ ਅਸੀਂ ਜੀਰੀ ਬੀਜ ਲਈ, ਅਸੀਂ ਕਣਕ ਬੀਜ ਲਈ, ਇਹ ਬਹੁਤ ਥੋੜ੍ਹੇ ਸਮੇਂ ਦਾ ਹੀ ਹੈ, ਕਿਉਂਕਿ ਇਹ ਖਤਮ ਹੋ ਜਾਏਗਾ ਤਾਂ ਫਿਰ ਕਿਸਾਨ ਨੂੰ ਇੱਕਦਮ ਭਾਜੜਾਂ ਪੈ ਜਾਣੀਆਂ ਨੇ, ਉਸ ਸਮੇਂ ਬੰਦੇ ਨੂੰ ਲੱਭਣਾ ਨਹੀਂ ਹੈਗਾ ਮੈਂ ਜਾਵਾਂ ਕਿੱਥੇ।
ਬੈਟਰ ਆ। ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ
ਉਦੋਂ ਚੰਗਾ ਵੀ ਸਮਾਂ ਰਹਿੰਦੇ ਬੰਦਾ ਚੇਂਜ ਕਰ ਜਾਵੇ।
ਹਾਂਜੀ,
ਜ਼ਰੂਰੀ ਨਹੀਂ ਨਿੰਬੂ ਬੀਜਣਾ, ਤੁਸੀਂ ਹੋਰ ਬਹੁਤ ਫਸਲਾਂ ਨੇ, ਜਿਵੇਂ ਮੰਨ ਕੇ ਚਲੋ ਤੁਸੀਂ ਅਮਰੂਦ ਬੀਜ ਸਕਦੇ ਹੋ, ਅਮਰੂਦ ਦੀ ਬਹੁਤ ਵਧੀਆ ਵੈਰਾਈਟੀਜ਼ ਆ ਗਈਆਂ ਜਿਨ੍ਹਾਂ ਦੀ ਬਹੁਤ ਜ਼ਿਆਦਾ ਵੱਧ ਪ੍ਰੋਡਕਸ਼ਨ ਆ।
ਠੀਕ, ਹਾਂਜੀ,
ਤੁਸੀਂ ਬੇਰ ਬੀਜ ਸਕਦੇ ਹੋ, ਬੇਰ ਦੇ ਐਪਲ ਬੇਰ ਲਾ ਸਕਦੇ ਹੋ।
ਐਪਲ ਵੇਰ ਲਾ ਸਕਦੇ ਹਾਂ। ਹਾਂਜੀ।
ਇਸੇ ਤਰ੍ਹਾਂ ਤੁਸੀਂ ਹੋਰ ਬਹੁਤ ਕਿੰਨੂ ਦੇ ਵਿੱਚ ਲਾ ਸਕਦੇ ਹੋ, ਕਿਸੇ ਵੀ ਫਰੂਟ ਦੇ ਵਿੱਚ ਤੁਸੀਂ ਕਨਵਰਟ ਹੋ ਸਕਦੇ ਹੋ, ਜਿਹਦੀ ਇਨਕਮ ਤੁਹਾਡੀ ਕਿਸੇ ਵੀ ਫਸਲ ਨਾਲੋਂ ਵੱਧ ਹੋਊਗੀ।
ਕਿਸਾਨ ਵੀਰੋ, ਮੋਟੀ-ਮੋਟੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਆ, ਜਿਹੜਾ ਇਹਨਾਂ ਨੇ ਆਪਣੇ ਤਜਰਬੇ ਦੇ ਵਿੱਚੋਂ ਕੱਢ ਕੇ ਤੁਹਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ। ਆਸ ਕਰਦਾ ਮੈਂ ਕਿ ਤੁਹਾਨੂੰ ਵੀ ਚੰਗੀ ਲੱਗੀ ਹੋਵੇਗੀ, ਤੁਹਾਡੇ ਜਿਹੜੀ ਆ ਆਸਾਂ ਨੇ ਉਹਨਾਂ ਦੇ ਵਿੱਚ ਕਾਫੀ ਖਰੀ ਉਤਰੇਗੀ। ਪਰ ਜੇਕਰ ਤੁਸੀਂ ਇਹਨਾਂ ਨੂੰ ਮਿਲਣਾ ਚਾਹੁੰਦੇ ਹੋ ਤਾਂ ਜ਼ਿਆਦਾ ਡੂੰਘਾਈ ਦੇ ਵਿੱਚ ਗੱਲਾਂ ਬਾਤਾਂ ਕਰ ਸਕਦੇ ਹੋ, ਇਸ ਕੰਮ ਦੇ ਨਾਲ ਤੁਸੀਂ ਜ਼ਿਆਦਾ ਸਲਾਹ ਮਸ਼ਵਰਾ ਕਰ ਸਕਦੇ ਹੋ। ਵੀਰ ਜੀ, ਤੁਹਾਡੇ ਨਾਲ ਰਾਬਤਾ ਕਿਵੇਂ ਕਾਇਮ ਕਰ ਸਕਦੇ ਆ?
ਵੀਰ ਜੀ ਮੈਨੂੰ ਕਾਲ ਕਰ ਸਕਦੇ ਨੇ, ਮੇਰਾ ਨੰਬਰ ਹੈਗਾ 7589100650, ਤੇ ਇਹ 'ਤੇ ਮੇਰਾ WhatsApp ਵੀ ਚੱਲਦਾ, ਮੈਨੂੰ WhatsApp ਕਰ ਸਕਦੇ ਨੇ ਜਾਂ ਮੈਨੂੰ ਪਰਸਨਲੀ ਕਾਲ ਕਰ ਸਕਦੇ ਨੇ।
ਹਾਂਜੀ ਜੀ, ਠੀਕ ਹੈ ਜੀ।
ਮੈਨੂੰ ਖੁਸ਼ੀ ਹੋਏਗੀ ਵੀ ਜੇ ਮੈਂ ਕਿਸੇ ਇੱਕ ਕਿਸਾਨ ਦੀ ਵੀ ਜ਼ਿੰਦਗੀ ਨੂੰ ਬਦਲਣ ਦੇ ਵਿੱਚ ਕਾਮਯਾਬ ਹੋਇਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਕਿਸਾਨਾਂ ਦੇ ਲਈ, ਆਪਣਾ ਜੋ ਤਜਰਬਾ ਸੀ ਉਹਨਾਂ ਦੇ ਸਾਹਮਣੇ ਰੱਖਿਆ।
Thank you ਜੀ, ਧੰਨਵਾਦ ਤੁਹਾਡਾ।